ਸ਼ਹੀਦ ਆਜਮ ਸਰਦਾਰ ਭਗਤ ਸਿੰਘ ਫੁੱਟਬਾਲ ਕਲੱਬ ਗੜ੍ਹਸ਼ੰਕਰ ਵੱਲੋਂ ਕਲੱਬ ਦੇ ਪ੍ਰਧਾਨ ਐਡਵੋਕੇਟ ਜਸਵੀਰ ਸਿੰਘ ਰਾਏ ਦੀ ਅਗਵਾਈ ਹੇਠ ਇੰਗਲੈਂਡ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹਰਮੀਤ ਸਿੰਘ ਸੰਘਾ, ਗੁਰਨੇਕ ਸਿੰਘ ਸੰਘਾ ਤੇ ਓਂਕਾਰ ਸਿੰਘ ਸੰਘਾ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਕਲੱਬ ਦੇ ਅਹੁਦੇਦਾਰਾਂ ਨੇ ਦੱਸਿਆ ਕਿ ਕਲੱਬ ਵੱਲੋਂ ਓਲੰਪੀਅਨ ਸਰਦਾਰ ਜਰਨੈਲ ਸਿੰਘ ਸਟੇਡੀਅਮ ਵਿਖੇ ਹਰ ਸਾਲ ਕਰਵਾਏ ਜਾਂਦੇ ਫੁੱਟਬਾਲ ਟੂਰਨਾਮੈਂਟ ਵਿੱਚ ਸੰਘਾ ਪਰਿਵਾਰ ਦਾ ਕਾਫੀ ਵੱਡਾ ਯੋਗਦਾਨ ਹੁੰਦਾ ਹੈ ਅਤੇ ਸੰਘਾ ਭਰਾਵਾਂ ਦਾ ਓਲੰਪੀਅਨ ਸਰਦਾਰ ਜਰਨੈਲ ਸਿੰਘ ਸਟੇਡੀਅਮ ਗੜ੍ਹਸ਼ੰਕਰ ਵਿਖੇ ਪਹੁੰਚਣ ਤੇ ਕਲੱਬ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਗਿਆ ਹੈ।
ਤੇ ਯੂਕੇ ਵਿੱਚ ਰਹਿੰਦੇ ਨੇ ਹਰਮੀਤ ਸਿੰਘ ਸੰਘਾ ਤੇ ਨਾਲ ਗੁਰਨੇਕ ਸਿੰਘ ਸੰਘਾ। ਤੇ ਜਦ ਤੋਂ ਇਹ ਸਾਡਾ ਟੂਰਨਾਮੈਂਟ ਸ਼ੁਰੂ ਹੋਇਆ ਤੋਂ ਜਿਸ ਵੇਲੇ ਸੌ ਫੁੱਟਬਾਲ ਨੂੰ ਹੀ ਨਹੀਂ ਦਿੱਤਾ ਸੀ, ਉਸ ਵੇਲੇ ਵੀ ਮੈਂ ਇੰਗਲੈਂਡ ਬੈਠਾ ਸੀ। ਉਹ ਇੱਥੋਂ ਕਾਫੀ ਇਹ ਸਮਾਨ ਬਾਹਰ ਲੈ ਕੇ ਜਾਂਦੇ ਹੈਗੇ ਐਕਸਪੋਰਟ ਕੁਆਲਿਟੀ ਦਾ ਟੂਰਨਾਮੈਂਟ ਤੇ ਨਾ ਜੋ ਫੁੱਟਬਾਲ ਸਾਨੂੰ ਐਕਸਪੋਰਟ ਕੁਆਲਿਟੀ ਦੇ ਇੱਥੋਂ ਦਿੱਤੇ ਹਨ। ਤੇ ਨਵੰਬਰ ਮਹੀਨੇ ਟੂਰਨਾਮੈਂਟ ਤੇ ਦੋਏ ਜਾਣੇ ਇਹ ਜਦ ਸਾਡਾ ਨਵੰਬਰ ਮਹੀਨੇ ਸਾਲਾਨਾ ਟੂਰਨਾਮੈਂਟ ਚੱਲਦਾ ਹੈਗਾ ਤੇ ਜ਼ਰੂਰ ਆਉਂਗੇ। ਸੋ ਕੋਈ ਗੱਲ ਨਹੀਂ ਹੈ ਜੇ ਕਿਸ ਤਰ੍ਹਾਂ ਦੀ, ਜਿੱਦਾਂ ਕਮਲਜੀਤ ਨੇ ਕਿਹਾ ਕਿ ਮਾਲੀ ਸਹਾਇਤਾ, ਮੈਂ ਇੱਥੇ ਬੈਠਾ ਹੈਗਾ, ਜੋ ਮੈਨੂੰ ਕਹੂਗਾ ਮੈਂ ਉਸ ਹਿਸਾਬ ਨਾਲ ਕਰੀ ਜਾਇਆ। ਮੈਂ ਇਹ ਇਸ ਕਰਕੇ ਕਲੱਬ ਵਾਲਿਆਂ ਦਾ ਬਹੁਤ ਧੰਨਵਾਦੀ ਹੈਗਾ। ਇੱਕ ਰਿਲੇਸ਼ਨ ਦੇ ਹਿਸਾਬ ਦੇ ਨਾਲ ਰਿਲੇਸ਼ਨ ਦੋਵੇਂ ਪਾਸੇ, ਇੱਕ ਪਾਸੇ ਮੇਰੇ ਰਿਲੇਟਿਵ ਨੇ ਤੇ ਦੂਜੇ ਪਾਸੇ ਇਹ ਅਸੀਂ ਇੱਕ ਫੈਮਿਲੀ ਮੈਂਬਰ ਹੈ ਕਲੱਬ ਵਾਲੇ। ਸੋ thank you. ਅੱਗੇ ਵਾਸਤੇ ਫਿਰ ਅਸੀਂ ਜੋ ਸਾਨੂੰ ਕਲੱਬ ਵਾਲਾ, ਕਿਉਂਕਿ ਪੰਜ ਲੱਖ ਦੀ ਵੱਡੀ ਗ੍ਰਾਂਟ ਆਈ ਹੈਗੀ ਆ, ਉਹ ਵੀ ਇਹ ਲੱਗ ਗਈ ਆ ਜੀ। ਸਾਡਾ ਇਹ ਸਟੇਡੀਅਮ ਹੈ, ਇੱਦਾਂ ਦਾ ਸਟੇਡੀਅਮ ਅਸੀਂ ਖੁਸ਼ੀ ਔਰ ਮਾਣ ਮਹਿਸੂਸ ਕਰਦੇ ਕਿ ਇੱਦਾਂ ਤਾਂ ਪੰਜਾਬ ਵਿੱਚ ਹੈ ਨਹੀਂ। ਸੋ ਸਾਡਾ ਫਰਜ਼ ਵੀ ਬਣਦਾ ਹੈਗਾ ਜਿਹਨੇ ਲੀਡਰ ਸਾਹਿਬਾਨ ਨੇ, ਸੋ ਸਾਨੂੰ ਇੰਨੀ ਸਹਾਇਤਾ ਜ਼ਰੂਰ ਦੇਣ। ਸੋ ਜੋ ਸਾਡਾ ਅਸੀਂ ਸਾਨੂੰ ਮਾਲੀ ਮਦਦ ਮਦਦ ਮਿਲਦੀ ਆ, ਉਹ ਸਾਡਾ ਸਿਰਫ ਜਿੰਨਾ ਇੱਕ ਗਰਾਊਂਡ ਵਾਸਤੇ ਜਾਂ ਬੱਚਿਆਂ ਦੇ ਵਾਸਤੇ ਅਸੀਂ ਜੋ ਖਰਚ ਕਰਦੇ ਆ, ਉਹੀ ਕਾਫੀ ਹੁੰਦੀ ਹੈਗੀ ਆ। ਗੌਰਮੈਂਟ ਤੋਂ ਕਾਫੀ ਵੱਡੀ ਆਸ ਰੱਖਦੇ ਹੈਗੇ। ਸੋ ਅਸੀਂ ਇਹ ਪ੍ਰੋਮਿਸ ਕਰਦੇ ਹਾਂ ਕਿ ਜਿੰਨਾ ਪੈਸਾ ਬਾਹਰੋਂ ਆਉਂਦਾ ਹੈਗਾ ਇੰਗਲੈਂਡ ਦਾ, ਤੇ ਉਹ ਵੀ ਅਸੀਂ ਮਿਸਯੂਜ ਨਹੀਂ ਹੋਣ ਦੇਣਾ। ਤੇ ਜੋ ਪੈਸਾ ਇੱਥੇ ਗੌਰਮੈਂਟ ਵੀ ਸਾਨੂੰ ਦਊਗੀ, ਅਸੀਂ ਜਿੰਨੀ ਪ੍ਰੋਪਰ ਜਿਸ ਚੀਜ਼ ਵਾਸਤੇ ਚਾਹੀਦਾ ਉਹ ਦੇ ਲਾਵਾਂਗੇ।
ਇਸ ਮੌਕੇ ਸੰਘਾ ਭਰਾਵਾਂ ਨੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਫੁੱਟਬਾਲ ਕਲੱਬ ਗੜ੍ਹਸ਼ੰਕਰ ਵੱਲੋਂ ਇਲਾਕੇ ਦੀ ਨੌਜਵਾਨ ਪੀੜ੍ਹੀ ਨੂੰ ਖੇਡਾਂ ਨਾਲ ਜੋੜਨ ਲਈ ਕੀਤੇ ਜਾ ਰਹੇ ਕੰਮਾਂ ਦੀ ਸ਼ਲਾਘਾ ਕਰਦਿਆਂ ਕਲੱਬ ਨੂੰ ਹਰ ਤਰ੍ਹਾਂ ਦੀ ਸਹਾਇਤਾ ਦੇਣ ਦਾ ਭਰੋਸਾ ਦਿੱਤਾ।
ਵੀ ਬੜੀ ਖੁਸ਼ੀ ਹੁੰਦੀ ਹੈ ਕਿ ਅੱਗੇ ਵੀ ਲਾਸਟ ਟਾਈਮ ਵੀ ਆਏ ਸੀ, ਬੜਾ ਸਨਮਾਨ ਦਿੱਤਾ, ਬੜੀ ਰਿਸਪੈਕਟ ਸ਼ੋਅ ਕੀਤੀ ਤੁਸੀਂ, ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਬੱਚਿਆਂ ਨੂੰ ਦੇਖ ਕੇ ਵੀ ਬੱਚੇ ਤਰੱਕੀ ਕਰ ਰਹੇ ਆ। ਤੇ ਬਹੁਤ ਨਿਊਜ਼ ਸੁਣੀ ਦੀਆਂ ਵੀ ਪੰਜਾਬ ਦੇ ਵਿੱਚ ਬੱਚੇ ਪੁੱਠੇ ਸਿੱਧੇ ਕੰਮਾਂ ਨੂੰ ਲੱਗੇ ਹੋ, ਪਰ ਆਹ ਜਿਹੜੀ ਸਪੋਰਟ ਤੁਸੀਂ ਸਿਖਾਲਦੇ ਆ, ਇਹਨੂੰ ਸਿੱਧੇ ਰਸਤੇ ਪਾਉਂਦੀ ਆ ਤੇ ਬੜੀ ਖੁਸ਼ੀ ਹੁੰਦੀ ਆ ਜਦੋਂ ਹਰੇਕ ਦਾ ਨਾਂ ਲੈਂਦੇ ਅਸੀਂ ਬਹੁਤ ਖੁਸ਼ ਹੁੰਦੇ ਆ। ਦਿਨੇ ਵੀ ਮਿਹਨਤ ਕਰਦੇ ਰਹੋ, ਚੰਗੇ ਕੰਮਾਂ ਨੂੰ ਕਰੋ, ਪੜ੍ਹੋ ਲਿਖੋ। ਸਪੋਰਟ ਤਾਂ ਬਹੁਤ ਗੁੱਡ ਚੀਜ਼ ਹੈ ਨਾ, ਸਾਰੇ ਸਿੱਖਣ ਨੂੰ ਚਾਹੀਦੀ ਆ, ਇਹ ਪੁੱਠਿਆਂ ਕੰਮਾਂ ਤੋਂ ਬਚਾਉਂਦੀ ਆ। ਤੇ ਇੱਦਾਂ ਲੱਗੇ ਰਹਿਣ, ਮਿਹਨਤ ਕਰਦੇ ਰਹਿਣ, ਬਸ ਸਾਡੀ ਪੂਰੀ ਸਪੋਰਟ ਹੈ, ਹਮੇਸ਼ਾ ਅਸੀਂ ਕਰਾਂਗੇ, ਹਮੇਸ਼ਾ ਕਰਦੇ ਵੀ ਆਏ, ਅਗਾਂਹ ਵੀ ਕਰਾਂਗੇ।